ਹਾਂ ਬਾਈ, ਕੀ ਹਾਲ ਚਾਲ ਆ? ਕੀ ਮੇਲਾ ਕੀ ਤੁਸੀਂ ਕੀ ਸੇਲਾਂ ਲਾ ਰੱਖੀਆਂ ਨੇ, ਮੈਨੂੰ ਉਹ ਦੱਸੋ ਯਾਰ।
ਬਹੁਤ ਵਧੀਆ ਬਾਈ ਜੀ। ਆਪਣੇ ਕੋਲੇ ਬਾਈ ਜੀ ਪਿਓਰ ਦੇ ਵਿੱਚ ਜਿੰਨੇ ਵੀ ਬੇਸ ਆ ਰਹੇ ਨੇ, ਆਪਣੇ ਕੋਲੇ ਜਿੰਨੀ ਵੀ ਵੈਰਾਈਟੀ ਪਈ ਆ ਹੈਂਡ ਟੱਚ ਦੇ ਵਿੱਚ, ਅੱਧੇ ਭਾਅ ਦੇ ਵਿੱਚ ਆਈਟਮ ਦੇਵਾਂਗੇ।
ਅੱਧੇ ਭਾਅ ਦੇ ਵਿੱਚ।
6000 ਰੁਪਏ ਵਾਲਾ 3000 ਦੇ ਵਿੱਚ, 5000 ਵਾਲਾ 2500 ਰੁਪਏ ਦੇ ਵਿੱਚ।
3000 ਚ, 2500 ਦੇ ਵਿੱਚ, ਅੱਧ ਮੁੱਲ ਦੇ ਵਿੱਚ।
ਹਾਂਜੀ, ਅੱਧ ਮੁੱਲ ਦੇ ਵਿੱਚ ਕੋਈ ਵੀ ਵੈਰਾਈਟੀ ਆ ਸਿੰਥੈਟਿਕ ਸਟੱਫ।
ਬਾਈ ਯਾਰ ਮਜ਼ਾਕ ਨਾ ਕਰਿਓ, ਮਜ਼ਾਕ ਨਾ ਕਰੋ ਮੇਰੇ ਨਾਲ।
ਮਜ਼ਾਕ ਕੋਈ ਨਹੀਂ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ, ਹੋਰ ਵੈਰਾਈਟੀਆਂ ਦਿਖਾ ਮੇਰੀਆਂ ਭੈਣਾਂ ਨੂੰ।
ਕੋਈ ਵੀ ਆਪਣਾ ਰੇਟ ਲੱਗਿਆ, ਸਲਿੱਪ ਰੇਟ ਚੈੱਕ ਕਰ ਸਕਦੇ ਹੋ। ਹਾਂਜੀ, ਜਿਵੇਂ ਆਹ ਆਈਟਮ ਦੇਖ ਸਕਦੇ ਹੋ, 5250 ਰੁਪਏ ਦੀ ਆਈਟਮ ਹੈ।
ਆ ਜਾਓ ਬਾਈ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ 2750 ਰੁਪਏ ਦੇ ਵਿੱਚ ਆਪਾਂ ਨੂੰ ਮਿਲੂ ਅੱਧ ਮੁੱਲ ਦੇ ਵਿੱਚ।
2700 ਦੇ ਅੱਧ ਮੁੱਲ ਦੇ ਵਿੱਚ ਬਾਈ। ਭਾਗਾਂ ਵਾਲਿਆਂ ਨੇ ਨਾ ਬਾਈ ਮੇਲੇ ਹੀ ਲਾਇਆ ਪਿਆ, ਨਜਾਇਜ਼ ਜ਼ਿਆਦਾ ਲਾਇਆ ਪਿਆ। ਜਿੰਨੇ ਵੀ ਤੁਸੀਂ ਦੇਖ ਸਕਦੇ ਹੋ ਵਰਕ ਵਾਲੇ ਸੂਟ ਹੈ ਤੇ ਇਹਨਾਂ ਦੇ ਵਿੱਚ ਬਾਈ ਅੱਧ ਮੁੱਲ ਦੇ ਵਿੱਚ ਦੇ ਰਹੇ ਆ। 5000 ਵਾਲਾ ਸੂਟ ਜਿਹੜਾ 2500 ਦੇ ਵਿੱਚ ਹੈ, ਕੋਈ 3 ਵਾਲਾ ਤਾਂ 15 ਦੇ ਵਿੱਚ। ਵੈਰਾਈਟੀਆਂ ਦੇਖੀਏ ਮੇਰੀਆਂ ਭੈਣਾਂ ਨੇ, ਜਿਹੜੀਆਂ ਵੈਰਾਈਟੀਆਂ ਚੈੱਕ ਕਰੋ ਇੱਕ ਵਾਰੀ, ਰੰਗ ਕਲਰ ਚੈੱਕ ਕਰੋ। ਇਹਨਾਂ ਦੇ ਕਲਰ ਦੀ ਗਾਰੰਟੀ ਬਾਈ?
ਫੁੱਲ ਗਾਰੰਟੀ ਹੈ ਜੀ, ਪਿਓਰ ਦੇ ਆਈਟਮ ਨੇ ਸਾਰੇ, ਹੈਂਡ ਵਰਕ ਵਾਲੇ ਪੀਸ ਨੇ ਜੋ ਵੀ ਆਈਟਮ ਆਪਣੇ ਕੋਲੇ ਪਈਆਂ ਨੇ।
ਫੁੱਲ ਗਾਰੰਟੀ। ਠੀਕ ਹੈ,
ਆ ਲਓ ਜੀ, ਆ ਲਓ, ਬਾਜ਼ਾਰ ਦੇ ਵਿੱਚ ਆਹ ਚੀਜ਼ ਤੁਹਾਨੂੰ 10-12 ਹਜ਼ਾਰ ਤੋਂ ਘੱਟ ਪੀਸ ਨਹੀਂ ਮਿਲੂਗਾ ਆਹ ਵਾਲਾ।
ਹੋਰ ਦਿਖਾਓ ਬਾਈ। ਠੀਕ ਹੈ ਜੀ,
ਆ ਲਓ, 4500 ਰੁਪਏ ਦੇ ਵਿੱਚ।
4500 ਦੇ ਵਿੱਚ ਸਿਰਫ।
ਹਾਂਜੀ,
ਆਹ ਡਿਜ਼ਾਈਨ ਚੈੱਕ ਕਰੀ ਜਾਓ ਬਾਈ, ਅੱਗੇ ਦਿਖਾਓ ਬਾਈ।
ਲਓ ਜੀ, ਟਿਸ਼ੂ ਦੇ ਉੱਤੇ ਬੇਸ ਆ ਰਿਹਾ, ਜੋ ਕਿ ਭੈਣਾਂ ਬਹੁਤ ਪਸੰਦ ਕਰ ਰਹੀਆਂ ਨੇ ਅੱਜ ਕੱਲ੍ਹ ਆਹ ਚੀਜ਼ ਨੂੰ। ਪਾਰਟੀ ਫੰਕਸ਼ਨ ਤੇ ਪਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ।
ਠੀਕ ਹੈ ਜੀ,
ਆ ਲਓ, ਇਹ ਟੋਟਲੀ ਪੀਸ ਹੈਂਡ ਦੇ ਆਣਗੇ ਬਾਈ ਜੀ। ਕਹਿਣ ਦਾ ਮਤਲਬ ਆਪਣੇ ਕੋਲੇ ਜੋ ਵੀ ਵੈਰਾਈਟੀ ਪਈ ਹੈਗੀ ਇਹਨਾਂ ਦੇ ਵਿੱਚ ਅੱਧੇ ਰੇਟ ਦੇ ਵਿੱਚ।
ਅੱਧੇ ਰੇਟ ਦੇ ਵਿੱਚ। ਠੀਕ ਹੈ, ਆ ਜਾਓ ਬਾਈ, ਜਿਹਨੇ ਮੇਰੀਆਂ ਭੈਣਾਂ ਨੇ ਮੇਲਾ ਲੁੱਟਣਾ ਜਲਦੀ ਤੋਂ ਜਲਦੀ ਆ ਜਾਓ ਬਾਈ। ਭਾਗਾਂ ਵਾਲੇ ਖੜੇ ਆ, ਮਾਨਸਾ ਖੜੇ ਆ ਆਪਾਂ ਇਸ ਟਾਈਮ, ਗਊਸ਼ਾਲਾ ਰੋਡ ਦੇ ਉੱਤੇ ਇਹਨਾਂ ਦੀ ਸ਼ਾਪ ਹੈ। ਇਹਨਾਂ ਦਾ ਮੈਂ ਨੰਬਰ ਦੇ ਦੂੰਗਾ, ਬਾਕੀ ਇੰਸਟਾਗ੍ਰਾਮ ਆਈਡੀ ਦਾ ਜਿਹੜਾ ਮੈਂ ਮੈਂਸ਼ਨ ਕਰ ਦੂੰ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਬਾਈ ਜਮੀ ਹੱਦ ਹੀ ਪਾਈ ਪਈ ਇਹਨਾਂ ਨੇ ਆ ਸੂਟਾਂ ਪਿੱਛੇ। ਹੋਰ ਦਿਖਾਓ
ਆ ਬਰੇਲੀ ਦਾ ਕੰਮ ਆ ਰਿਹਾ ਜੀ,
ਕਲਰ ਵੀ ਤੁਸੀਂ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਹੈ।
ਹੈਂਡ ਵਰਕ ਦੁਪੱਟਾ ਨਾਲ।
ਆਹ ਦੇਖੋ ਬਾਈ, ਵਾਹ, ਬਹੁਤ ਸ਼ਟ ਡਾਊਨ ਕਰ ਦਿਓ। ਆਹ ਦੇਖੋ ਬਾਈ, ਬਾਈ ਨਾ ਭਾਗਾਂ ਦੇ ਡਿਜ਼ਾਈਨ ਦੇਖੋ ਸੂਟਾਂ ਦੇ। ਤੁਸੀਂ ਕੋਈ ਵੀ ਚੀਜ਼ ਲੈਣੀ ਹੋਵੇ ਬਾਈ ਭਾਗਾਂ ਦੇ ਤੁਸੀਂ ਆ ਸਕਦੇ ਹੋ। ਤੁਹਾਨੂੰ ਨਾ ਬਾਈ ਹੋਰੀ ਕਹਿੰਦੇ ਨਾਰਾਜ਼ ਨਹੀਂ ਕਰਕੇ ਤੋਰਾਂਗੇ ਅਸੀਂ। ਤੇ ਰੇਟ ਵੀ ਬਾਈ ਚੈਲੰਜ ਕਰ ਰਹੇ ਆ, ਪੂਰੀ ਮਾਨਸਾ ਦੇ ਵਿੱਚ ਦਾ ਚੈਲੰਜ ਆ ਬਾਈ ਹੋਰਾਂ ਦਾ। ਆਹ ਤਾਂ ਬਾਈ ਹੋਰਾਂ ਨੇ ਜਮਾਂ ਹੈਰਾਨ ਹੀ ਕੀਤਾ ਪਿਆ ਆਪਾਂ ਨੂੰ ਵੀ ਅੱਧ ਮੁੱਲ ਦੇ ਵਿੱਚ ਹੀ ਦੇ ਰਹੇ ਆ ਇਹ ਤਾਂ ਜਮਾਂ। ਤੁਸੀਂ ਇਹ ਵੈਰਾਈਟੀਆਂ ਚੈੱਕ ਕਰੋ ਇੱਕ ਵਾਰੀ ਬਾਈ। ਅੱਗੇ ਬਾਈ ਜਿਵੇਂ ਆਪਣੇ ਵਿਆਹਾਂ ਸ਼ਾਦੀਆਂ ਆਉਣੀਆਂ ਨੇ, ਉਹਨਾਂ ਵਾਸਤੇ ਵੀ ਤੁਸੀਂ ਇੱਥੋਂ ਬਰੀ ਦਾ ਕੱਪੜਾ ਹੁੰਦਾ ਜਿਹੜਾ ਉਹ ਲਿਜਾ ਸਕਦੇ ਹੋ। ਹੁਣ ਤਾਂ ਫਿਲਹਾਲ ਗਰਮੀ ਚੱਲ ਰਹੀ ਹੈ। ਤੇ ਆਹ ਬਾਈ ਹੋਰਾਂ ਦੀ ਜਿਹੜੀ ਇੰਸਟਾਗ੍ਰਾਮ ਆਈਡੀ ਹੈ, ਆਹ ਉਹਨਾਂ ਦੀ ਇੰਸਟਾਗ੍ਰਾਮ ਆਈਡੀ ਰਹਿ ਜਾਂਦੀ ਹੈ। ਤੁਸੀਂ ਉੱਥੇ ਜਾ ਕੇ ਫੋਲੋ ਕਰ ਸਕਦੇ ਹੋ ਇਹਨਾਂ ਨੂੰ, ਪੇਜ ਨੂੰ ਜਾ ਕੇ, ਤੇ ਉੱਥੇ ਇਹਨਾਂ ਦੇ ਨਾਲ ਅਪਡੇਟ ਰਹਿ ਸਕਦੇ ਹੋ।